ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਖਾਲਸਾ। ਗੁਰੂ ਪਿਆਰੀ ਸਾਧ ਸੰਗਤ ਜੀ, ਸਮਾਣੇ, ਪਟਿਆਲੇ ਦੇ ਨੇੜੇ ਸਮਾਣਾ, ਸਮਾਣੇ ਦੇ ਵਿੱਚ ਪੁਰਾਣੀ ਤਹਿਸੀਲ ਦੇ ਸਾਹਮਣੇ ਆਪਾਂ B S N L ਦੇ ਟਾਵਰ ਦੇ ਚਾਰ ਸੌ ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਆ ਮੋਰਚਾ ਲਾਈ। ਮੋਰਚਾ ਆਪਾਂ ਇਸ ਕਰਕੇ ਲਾਇਆ ਵੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੁਕ ਸਕੇ ਤੇ ਸਖਤ ਕਾਨੂੰਨ ਸਰਕਾਰ ਬਣਾਵੇ। ਤਾਂ ਕੋਈ ਵੀ ਤਿੰਨ ਮਹੀਨੇ ਹੋ ਗਏ ਮੈਨੂੰ ਚੜ੍ਹੇ ਨੂੰ ਇਸ ਟਾਵਰ ਤੇ, ਤਾਂ ਕੋਈ ਵੀ ਆਪਣਾ ਕੌਮ ਦਾ ਜਥਾ ਜਾਂ ਐਸਜੀਪੀਸੀ ਜਾਂ ਕੋਈ ਵੀ ਸੰਸਥਾ ਮੇਰਾ ਸਾਥ ਨਹੀਂ ਦੇ ਰਹੀ। ਕੋਈ ਗੱਲ ਨਹੀਂ, ਮੈਂ ਖਾਲਸਾ ਪੰਥ ਨੂੰ ਆਵਾਜ਼ ਮਾਰਦਾ, ਗੁਰੂ ਪਿਆਰਿਓ ਆਓ, ਗਿਆਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਰੇ ਇਕੱਠ ਹੈ, ਆਓ ਗੁਰੂ ਦੀ ਗੋਦ ਦਾ ਨਿੱਘ ਮਾਣ ਲਓ, ਆਪਣਾ ਸਿੱਖ ਹੋਣ ਦਾ ਫਰਜ਼ ਨਿਭਾਓ। ਗਿਆਰਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਨੂੰ ਪਹੁੰਚੋ ਭਾਈ, ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।